ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਆਈਆਂ ਨੇ, ਬਾਈ ਨਾਲ ਕਰਦੇ ਆਂ ਗੱਲਬਾਤ ਡਿਟੇਲ ਵਿੱਚ ਤੇ ਵਧੀਆ ਕੁਆਲਿਟੀ ਵਾਲੀਆਂ ਝੋਟੀਆਂ, ਤਾਜ਼ੀਆਂ ਸੂਈਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ? ਹੋਰ ਮਾਣਾ ਜੀ, ਹੋਰ ਭੋਲਾ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਹਾਂ ਵਧੀਆ ਵੀਰ ਜੀ, ਹਾਂ ਵਧੀਆ, ਠੀਕ ਠਾਕ ਵੀਰ ਜੀ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ। ਧੰਨਵਾਦ ਵੀਰ। ਹਾਂਜੀ ਵੀਰ ਜੀ। ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਤੁਹਾਨੂੰ ਦੱਸਿਆ ਵੀ ਰੋਜ਼ ਨਵੇਂ ਤੋਂ ਨਵੇਂ ਵਧੀਆ ਤੋਂ ਵਧੀਆ ਆਉਂਦੇ ਆ ਕੁਆਲਿਟੀ ਵਾਲੇ।
ਹਾਂਜੀ। ਹਾਂਜੀ ਹਾਂਜੀ।
ਤੇ ਅੱਜ ਵੀ ਝੋਟੀਆਂ ਚੰਗੀਆਂ ਆਪਣੇ ਕੋਲ, ਚੰਗੀਆਂ ਜਿਹੜੀਆਂ ਚੈਂਪੀਅਨ ਝੋਟੀਆਂ ਵੱਡੀਆਂ ਹੈਗੀਆਂ ਚਾਰ ਹੀ ਤੇ ਇੱਕ ਘੱਲ ਦਿੱਤੀ ਆ, ਤਿੰਨ ਵੀਡੀਓ 'ਚ ਪਾਵਾਂਗੇ।
ਹਾਂਜੀ। ਠੀਕ ਜੀ। ਹਾਂਜੀ। ਠੀਕ ਹੈ ਵੀਰ ਜੀ।
ਟੌਪ ਦੀਆਂ ਝੋਟੀਆਂ, ਗਾਂ ਹੀ ਇਹ ਵੀ ਵੇਗੀ ਆ।
ਇਹ ਗਾਂ ਵੇਗੀ?
ਹਾਂਜੀ ਹਾਂਜੀ।
ਚਲੋ ਠੀਕ ਹੈ ਬਾਈ।
ਤੇ ਮਾਲ ਤੁਹਾਨੂੰ ਪਤਾ ਵੀਰ ਜੀ, ਚਲੋ ਗਾਹਕ ਹਰ ਕੋਈ ਸਿਆਲ ਦਾ ਕੰਮ ਹੈ, ਦੁੱਧ ਤੇ ਮਾਲ ਲਾਉਂਦਾ ਵਾ।
ਦੁੱਧ ਲਾਉਂਦਾ, ਸਹੀ ਗੱਲ ਆ।
ਤੇ ਝੋਟੀਆਂ ਆਪਣੇ ਵੱਲੋਂ ਜਾਨਵਰ ਲਈਦਾ ਵੀ ਚੰਗਾ, ਸਾਫ ਤੇ ਸੁਥਰਾ, ਬਾਕੀ ਗਾੜੀ ਕਦੇ ਕਰਮ ਜਿਹੜੀ ਗੱਲ ਹੈ ਵੀਰ।
ਚੰਗਾ, ਬਿਲਕੁਲ ਸਾਫ ਜੀ। ਕਰਮ ਆ। ਹਾਂਜੀ।
ਸਭ ਤੋਂ ਗਾੜਲੇ ਬੰਨੇ ਅਸੀਂ ਇੱਕ ਗੱਲ ਕਹਿੰਦੇ ਆ ਕਿ ਪੈਸੇ ਦੇ ਨਾਲ ਵੀ ਨਹੀਂ ਚੰਗਾ ਡੰਗਰ ਪੈਂਦਾ, ਬੰਦੇ ਦੇ ਕਰਮ ਸਾਥ ਦੇ, ਜਿਹੜੀ ਗੱਲ ਆ
ਕਰਮ ਸਾਥ ਦਿੰਦੇ ਆ। ਬਾਈ ਤੁਸੀਂ ਪਹਿਲੀ ਗੱਲ ਪੈਂਦਿਆਂ ਕਹਿੰਦੇ ਰਹੇ ਸ਼ੁਰੂ ਤੋਂ ਵੀ ਦੁੱਧ ਦਾ ਧੋਤਾ ਤੇ ਕੋਈ ਨਹੀਂ ਹਨਾ, ਵੀ ਸੇਵਾ ਕਰੋ, ਸਭ ਕਰੋ, ਆਪੋ ਆਪਣਾ ਕੰਮ ਆ।
ਵੀ। ਬਿਲਕੁਲ ਬਿਲਕੁਲ ਵੀਰ ਜੀ, ਇਹ ਗੱਲ ਕਹਿੰਦੇ ਆ ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਦੁੱਧ ਦਾ ਧੋਤਾ ਵੀ ਇੱਥੇ ਕੋਈ ਨਹੀਂ ਆ।
ਹਾਂਜੀ।
ਤੇ ਜਾਨਵਰ ਕਿਸੇ ਵੇਲੇ ਵੀਰ ਘਰ ਦੀ ਮੈਂਹ ਵੀ ਸੂਈ ਹੋਵੇ ਨਾ, ਉਹ ਵੀ ਝੂਠਿਆਂ ਪਵਾ ਦਿੰਦੀ ਆ।
ਹਾਂ, ਵੀ ਖਰਾਬ ਕਰ ਜਾਂਦੇ। ਬਿਲਕੁਲ ਸਹੀ ਗੱਲ।
ਜਿਹੜੀ 14-15 ਕਿਲੋ ਚੱਲੀ ਹੋਵੇ, ਕਿਸੇ ਟਾਈਮ ਤਾਂ ਨਹੀਂ ਚੱਲਦੀ।
ਨਹੀਂ ਜਾਂਦੀ।
ਜਿਹੜੀ ਗੱਲ ਹੈ, ਇਹ ਜਾਨਵਰ ਆ।
ਜਾਨਵਰ।
ਤੇ ਇੱਕ ਇਹ ਅਸੀਂ ਇਹ ਨਹੀਂ ਗੱਲ ਕਹਿੰਦੇ ਆ ਸਾਡੇ ਕੋਲ ਵੱਡੀ ਮਹੀਂ ਬੱਝੀ, ਜਿੱਦਣ ਵੱਡੀ ਮਹੀਂ ਹੋਵੇ ਅਸੀਂ ਕਹਿੰਦੇ ਆ ਵੱਡੀ ਮਹੀਂ ਦੁੱਧ ਕੱਢੂਗੀ। ਅਸੀਂ ਇਹ ਗੱਲ ਕਹਿੰਦੇ ਆ ਵੀ ਰਕਮ ਲਾ ਕੇ ਦੁੱਧ ਨਹੀਂ ਆਉਂਦਾ।
ਬਿਲਕੁਲ ਸਹੀ ਹੈ।
ਕੱਲ 10,000 ਦੀ ਗਾਂ ਦਿੱਤੀ ਆ, ਉਹ ਕੋਈ ਚੰਗੀ ਸੇਵਾ ਕਰੇ ਤੇ ਇੱਕ ਬੰਨੇ ਕਹਿੰਦੇ 70,000 ਦੀ ਗਾਂ ਲਈ ਜਾਵੇ ਤਾਂ ਉਹਨੂੰ ਦੁੱਧ ਚਲਾ ਹੱਦੀ।
ਠੀਕ ਹੈ। ਹਾਂਜੀ। ਕੱਲ੍ਹ 11-12 ਕਿਲੋ ਦੁੱਧ ਸੀ।
ਤੇ ਗੱਲ ਇਹ ਵੀ ਉਹ ਚਵਾਰੀ ਕੋ ਤੁਰਿਆ ਥੋੜਾ ਘੱਟ ਜਾਂਦਾ।
ਹਾਂਜੀ। ਹਾਂਜੀ, ਮੈਂ ਕੱਚੇ ਥਾਂ ਚੰਗਾ ਤੁਰਦੀ, ਬਸ ਪੈਰ ਉਹਦੇ।
ਗੱਲ ਵੀ ਦੁੱਧ ਪੈਸੇ ਆਉਂਦਾ, ਦੁੱਧ ਨਹੀਂ ਜੇ ਪੈਸਿਆਂ ਨਾਲ ਆਉਂਦਾ, ਜਿਹੜੀ ਗੱਲ ਆ।
ਹਾਂਜੀ।
ਬਾਕੀ ਜੇ ਅਸੀਂ ਗੱਲ ਕਰੀਏ ਵੀ 3 ਲੱਖ ਦੀ 2.5 ਲੱਖ ਦੀ ਮਹੀਂ, ਉਹ ਮਹੀਂ ਦਾ ਮੁੱਲ ਫਿਰ ਬਿਊਟੀ ਵੱਧ ਜਾਂਦੀ ਹੈ, ਕੁਆਲਿਟੀ ਵੱਧ ਜਾਂਦੀ, ਨਸਲ ਵੱਧ ਜਾਂਦੀ ਆ।
ਕੁਆਲਿਟੀ ਵਾਲੀ ਆਹ ਲਾਕਾ ਵੱਜ ਜਾਂਦਾ ਤੇ।
ਸਾਡੇ ਕੋਲ ਵੀਰ ਆਪ ਘਰ ਵੀ 3-3 ਲੱਖ ਦੀ ਮਹੀਂ ਘਰ ਖਲੋਤੀ ਆ। ਗੱਲ ਆ ਵੀ ਉਹ ਕੁਆਲਿਟੀ 'ਚ ਫਰਕ ਪੈ ਜਾਂਦਾ।
ਬਿਲਕੁਲ ਸਹੀ ਹੈ। ਕੁਆਲਿਟੀ ਫਰਕ ਪੈ ਜਾਂਦਾ।
ਤੇ ਦੁੱਧ ਦੇ ਵੀਰ 70,000 ਵਾਲੀ ਮਹੀਂ ਵਾਲਾ ਵੀ ਦੁੱਧ ਵੀ ਫੈਟ ਉਨੀ ਆਉਣੀ ਆ ਤੇ 3 ਲੱਖ ਵਾਲੀ ਦੀ ਵੀ ਉਨੀ ਆਉਣੀ, ਜਿਹੜੀ ਗੱਲ ਆ।
ਹੂੰ, ਬਿਲਕੁਲ ਸਹੀ ਹੈ। ਠੀਕ ਹੈ, ਚਲੋ ਬਾਈ ਜੀ ਕਰੋ ਗੱਲ।
ਗੱਲ ਫਿਰ ਉਹ ਜਾਨਵਰਾਂ ਦੀ ਕੁਆਲਿਟੀ।
ਚਲੋ ਜੀ।
ਇਹ ਵੀਰ ਆਹ ਝੋਟੀ ਸੂਈ ਆ, ਕੱਲ ਦੀ ਝੋਟੀ ਸੂਈ ਏ।
ਹਾਂਜੀ।
ਇਹ ਆਪਣੇ ਵੀਰ ਕੋ ਹੀ ਬੜਾ ਹੀ ਮੁੰਡਾ ਯਾਰ ਬੇਲੀ ਸੀ ਸੱਜਣੀ ਆਪਣਾ, ਤੇ ਝੋਟੀ ਉਹਦੇ ਘਰ ਦੀ ਝੋਟੀ ਵੀਰ ਪਾਲੀ ਏ, ਘਰ ਦੀ ਝੋਟੀ ਪਾਲੀ, ਦੂਜਾ ਸੂਆ ਸੂਈ ਆ ਤੇ ਚੰਗੀ ਸਿਰੇ ਦੀ ਝੋਟੀ ਆ ਵੀਰ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ, ਠੀਕ। ਕਟਾ ਗਿਆ ਮਰ। ਠੀਕ ਜੀ। ਹਾਂਜੀ। ਠੀਕ ਹੈ ਜੀ।
ਬੌਲਿਓ ਸਾਰੀ ਸਾਫ਼ ਹੋਈ ਆ ਵੀਰ, ਅੱਜ ਹੀ ਝੋਟੀ ਫੜੀ ਜੇ ਮਹੀਂ ਲਿਆਉਣੀ ਤੇ ਬੌਲਿਓ ਝੋਟੀ ਸਾਫ਼ ਹੋਈ ਆ ਵੀਰ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ।
ਤੇ ਚੰਗੀ ਝੋਟੀ ਆ, ਸਾਫ਼ ਤੇ ਸੁਥਰੀ ਚੈਂਪੀਅਨ ਝੋਟੀ ਆ ਦੁੱਧ ਵਾਲੀ
ਠੀਕ ਹੈ। ਓਕੇ ਜੀ।
ਤੇ ਕੁਆਲਿਟੀ ਵਾਲੀ ਸਿਰਾ ਲੰਮਾ ਸਿਰੇ ਦੀ ਝੋਟੀ ਆ ਵੀਰ।
ਠੀਕ। ਯਾਰ ਵਧੀਆ ਝੋਟੀ ਬਾਈ ਕੋਲ ਦੇਖੋ, ਪੂਰੀ ਸਾਫ ਆ, ਸੁਥਰੀ ਆ, ਵੱਡੇ ਕੱਦ ਕੱਦ ਦੀ ਆ, ਕਾਠ ਦੀ, ਬੇਲ ਬੂਲ ਚੰਗੀ ਝੋਟੀ ਦੀ ਪੂਰੀ।
ਪਹਿਲੇ ਸੂਏ ਵੀਰ ਝੋਟੀ 14-15 ਕਿਲੋ ਚੱਲੀ, ਦੂਜਾ ਸੂਆ ਸੂਈ ਆ।
ਠੀਕ ਜੀ।
ਤੇ ਝੋਟੀ ਚੰਗਾ ਦੁੱਧ ਪਾਉਣ ਵਾਲੀ ਤੇ ਫਿਰ ਠੰਡੇ ਸੁਭਾਅ ਦੀ, ਨਿੱਘੇ ਸੁਭਾਅ ਦੀ ਝੋਟੀ ਦੁੱਧ ਵਾਲੀ, ਅਸਲ ਕੁਆਲਿਟੀ ਵਾਲੀ ਆ ਹਰਿਆਣੇ ਦੀ।
ਠੀਕ ਹੈ।
ਅਸਲ ਕੁਆਲਿਟੀ ਵਾਲੀ ਹੈ ਵੀਰ, ਸਿਰੇ ਦੀ, ਸਾਫ ਤੇ ਸੁਥਰੀ।
ਸਿੰਗੀ ਸੰਗੀ ਬਹੁਤ ਸੋਹਣੇ।
ਬਾਕੀ ਵੀਰ ਜੇ ਜਿੰਨੇ ਜਿੰਨੇ ਕੀਮਤ ਦੇ ਮਹੀਂ ਆਉਂਦੀ ਆ ਨਾ, ਉਹ ਮੁੰਡੇ ਨੂੰ ਸ਼ੌਂਕ ਹੀ, ਚਾਅ ਸੀ, ਓਨੇ ਦੀ ਉਹਨੇ ਕੱਟੀ ਲਿਆ ਕੇ ਪਾਲੀ ਹਰਿਆਣੇ।
ਹਾਂਜੀ, ਕੱਟੀ ਪਾਲੀ। ਠੀਕ ਹੈ,
ਉਧਰ ਦੀ ਕੱਟੀ ਮੰਗਾਈ ਹਰਿਆਣਿਓਂ, ਹਰਿਆਣੇ ਦੀ ਕੱਟੀ ਪਾਲੀ ਲਿਆ ਕੇ, ਜਿਹੜੀ ਗੱਲ ਆ।
ਠੀਕ ਹੈ ਬਾਈ ਜੀ।
ਤੇ ਮੁੱਲ ਵੀਰ ਹੁਣ ਝੋਟੀ ਦਾ ਸਮੇਂ ਦੇ ਹਿਸਾਬ ਨਾਲ ਉਸ ਤੋਂ ਬਾਅਦ ਕਰਾ ਖਾ ਗਈ ਜੋ ਮਰਜ਼ੀ, ਜਾਇਜ਼ ਬਿਲਕੁਲ ਮੁੱਲ ਕਰਾਂਗੇ ਜਿੰਨੇ ਦੀ ਝੋਟੀ ਦੇ ਦੇਣੀ ਆ।
ਹਾਂਜੀ ਹਾਂਜੀ, ਠੀਕ।
ਮੁੱਲ 1.60 65 ਜੋ ਮਰਜ਼ੀ, 1.55 ਦੀ ਹਾਂ ਨਾ ਝੋਟੀ, 1.55 ਦੀ
1.55 ਦੀ
55 ਦੀ
ਜੈਸ ਦੇ ਦਾਂਗੇ।
ਯੈਸ ਨੋ।
ਪਰ ਝੋਟੀ
ਜੈਸਾ ਹੋਈ ਜੇ।
ਵੇਖੋ ਜੀ, ਬਾਈ ਨੇ ਸੂਪੀ ਹੱਥ ਜਿੱਡੀ ਝੋਟੀ ਆ, ਪੂਰੀ ਤਾਜੀ ਸੂਈ ਤੇ 1.55 ਮੁੱਲ ਹੈ।
ਦੱਸ ਦੂਗੀ ਵੀ ਪੈਸੇ ਦੇ।
ਬਾਈ ਕਹਿੰਦੇ ਯੈਸ ਨੋ 1.55 ਦਵਾਂਗੇ। ਤੇ ਕੁਆਲਿਟੀ ਆ ਝੋਟੀ ਦੇ ਵਿੱਚ, ਜਿੰਨੀਆਂ ਸਿਫਤਾਂ ਕਰ ਲਓ ਉਨੀਆਂ ਸਿਫਤਾਂ ਥੋੜੀਆਂ, ਝੋਟੀ ਹਰ ਪਰੀ ਤੋਂ।
ਪਰ ਵੀਰੇ ਜਿਹਦੇ ਘਰ ਚਲ ਗਈ ਘਰ ਦਾ ਸ਼ਿੰਗਾਰ ਆ, ਸਾਰੀ ਬੋਲਿਓ ਸਾਫ ਜੇ, ਕੋਈ ਬਾਜ਼ਾਰ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਬਿਲਕੁਲ ਝੋਟੀ ਸਾਫ ਤੇ ਸੁਥਰੀ,
ਠੀਕ ਹੈ, ਠੀਕ ਹੈ ਬਾਈ,
ਚੰਗੀ ਝੋਟੀ ਕੁਆਲਿਟੀ ਵਾਲੀ।
ਓਕੇ ਜੀ।
ਗਾੜੀ ਆ ਗਈ ਮੀਣੀ, ਮੀਣੀ ਝੋਟੀ ਆ ਗਈ ਵੀਰ, ਬੋਲਾ ਹੋਊਗਾ ਕੋਈ 12 ਕਿਲੋ।
ਮੀਣੀ ਆ ਗਈ 12 ਕਿਲੋ।
ਸੂਈ ਨੂੰ ਅੱਜ ਦਿਨ ਹੈਗੇ ਕੋਈ 4 ਤੋਂ 5 6 ਦਿਨ ਹੋਣ।
ਠੀਕ ਹੈ,
ਪਰ ਜਿਹੜੀ ਆ ਚੀਜ਼ ਹੈ ਨਾ, ਆ
ਹਾਂਜੀ, ਕੁਆਲਿਟੀ ਆ।
ਕੁਆਲਿਟੀ ਅਸਲ ਆ ਵੇ
ਠੀਕ ਹੈ ਜੀ। ਇਹ ਕੋਈ ਜ਼ਮੀਨਾਂ ਕਈਆਂ ਦੇ ਸਿੰਗ ਨਹੀਂ ਹਿਲਦੇ, ਪਰ ਇਹਦੇ ਦੋਵੇਂ ਹਿਲਦੇ।
ਠੰਡੀ ਸੀਲ ਤੇ ਐ ਕੁਆਲਿਟੀ ਵਾਲੀ।
ਠੀਕ ਹੈ ਜੀ,
ਦੂਜਾ ਸੂਆ ਤੇ ਗਾਲ ਬਣੇ ਜਿੱਦਾਂ ਸਿੰਗ ਤੇ ਥਣ ਵੇਖ ਕੀ ਵਿਥਾਂ ਤੇ ਲੱਗੇ,
ਠੀਕ ਹੈ ਜੀ।
ਚੋਣ ਲੱਗੀ ਪੰਪ, ਐ ਕੁਆਲਿਟੀ ਵਾਲੀ ਸਿਰੇ ਦੀ। ਮਗਰ ਵੀ ਕੱਟੀ ਆ ਗਈ, ਕੱਟੀ ਆ ਗਈ।
ਕੱਟੀ ਆ ਗਈ।
ਤੇ ਪਿਛਲੇ ਸੂਏ ਦੀ ਵੀ ਵੀਰੇ ਦੀ ਮੀਣੀ ਕੱਟੀ, ਐਰਕਾ ਹੁਣ ਪਤਾ ਨੀ ਕਿਹੋ ਜਿਹੀ ਹੋਵੇ, ਜਿਹੜੀ ਗੱਲ ਆ ਮਗਰ ਕੱਟੀ।
ਠੀਕ ਹੈ, ਹਾਂਜੀ, ਠੀਕ ਹੈ। ਦੇਖੋ ਜੀ, ਪਹਿਲੇ ਸੂਏ ਮੀਣੀ ਕੱਟੀ ਬਣੀ ਸੀ ਤੇ ਐਰਕਾਂ ਕੱਟੀ ਮਗਰ, ਤੇ ਚਲੋ ਉਹ ਵੀ ਮੀਣੀ ਨਿਕਲੇ।
12 ਕਿਲੋ ਬੌਲਾ ਆ, 14 ਕਿਲੋ ਦੁੱਧ ਦੂਜਾ ਸੂਆ ਝੋਟੀ ਪਾ ਜੂਗੀ ਵਧੀਆ।
ਠੀਕ ਆ, ਤੈਂ ਧਾਰ ਧੂਰ ਵਧੀਆ ਪੋਲੀ ਆ।
ਮੈਂ ਨਾ ਵੀਰ ਰੋਣ ਜਿਹੜਾ ਥਣ ਹੀ ਵੀਰ ਚੰਗਾ ਲੱਗਾ ਝੋਟੀ ਨੂੰ ਤੇ ਜਿਹੜਾ ਕੋਈ ਪਰਖੀ ਬੰਦਾ ਆ, ਅਸਲ ਮਹੀਂ ਦੀ ਕੁਆਲਿਟੀ ਵੇਖ ਕੇ ਦੱਸ ਦੂ ਵੀ ਕਿਸ ਤਰ੍ਹਾਂ ਦੀ ਮਹੀਂ।
ਬਿਲਕੁਲ ਠੀਕ ਹੈ,
ਸਿਰਾ ਗੱਲਬਾਤ ਹੈ ਵੀਰ।
ਬਿਲਕੁਲ ਗੱਲ ਸਹੀ ਤੁਹਾਡੀ। ਵੇਖੋ ਜੀ, ਮਗਰ ਆਹ ਕੱਟੀ ਹੈਗੀ, ਕੱਟੀ ਦੇਖੋ ਜੈਡ ਬਲੈਕ ਆ, ਪੂਰੀ ਸੋਹਣੀ ਕੁਆਲਿਟੀ ਵਾਲੀ ਕੱਟੀ ਹੈ,
ਹਾਂਜੀ, ਇਹ ਵੀ ਮੈਂ ਵੀਰ ਜੀ ਸ਼ਾਲਾ ਇਹ ਵੀ ਮੀਣੀ ਨਿਕਲੂਗੀ।
ਮੀਣੀ ਬਣੇ। ਬਾਕੀ ਥਣ ਥੁਣ ਕਰ ਲਓ ਮੇਰੇ ਭਰਾ ਚੈੱਕ, ਪੂਰੀ ਵਧੀਆ ਝੋਟੀ ਆ, ਸਾਫ ਸੁਥਰੀ।
ਖਾਣ ਚਵਾ ਚੂ ਬੜਾ ਸੋਹਣਾ ਲੱਗਾ।
ਦੱਸੋ ਬਾਈ ਜੀ ਕੀ ਮੁੱਲ ਦਾ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼, ਜਿੰਨੇ ਦੀ ਦੇ ਦੇਣੀ ਆ ਹਾਂ ਤੇ ਨਾ।
ਹਾਂਜੀ
ਝੋਟੀ ਦੀ ਹੈਗੀ ਸਮੇਂ ਦੇ ਹਿਸਾਬ ਨਾਲ 1.25 ਲੱਖ ਦੀ, ਇਹ ਹਾਂ ਨਾ ਜੱਸ ਲਓ 1.15 ਦੀ, 1.15 ਦੀ ਐ ਦੇ ਦਾਂਗੇ।
ਹਾਂਜੀ, 1.15 ਦੀ ਜਾਣ ਦਿਓ ਜੀ।
ਪਰ ਕੁਆਲਿਟੀ ਸਿਰਾ ਚੀਜ਼ ਗੱਲਬਾਤ ਐਂਡ ਪੂਰੀ
ਠੀਕ ਹੈ ਬਾਈ, ਠੀਕ ਹੈ, ਕੁਆਲਿਟੀ ਠੀਕ ਹੈ ਬਾਈ।
ਸਿਰੇ ਦੀ ਝੋਟੀ ਆ ਵੀਰ।
ਹਾਂਜੀ
ਝੋਟੀ ਦਾ ਬੱਚਾ ਮਰਿਆ ਆ, ਦੁੱਧ ਹੋਊ ਝੋਟੀ ਦਾ 9 ਕਿਲੋ।
ਹਾਂਜੀ ਹਾਂਜੀ।
ਗਾਲ ਦੇ ਥਾਂ ਦੀ ਤਿਲ ਜੇ, ਪਰ 2.5 ਲੱਖ ਦੀ ਝੋਟੀ ਬੰਦੇ ਲਿਆਏ।
ਇਹ ਅਗਲੇ ਥਾਂ ਦੀ ਤੇਲ ਆ।
ਗਾਲ ਦੇ ਥਾਂ ਦੀ ਤਿੱਲੜ ਜੀ ਤੇ 9 ਕਿਲੋ ਝੋਟੀ ਕੋਲ ਦੁੱਧ ਆ।
ਖਾ ਦਿੰਦੇ ਥਣ। ਠੀਕ ਜੀ।
ਤੇ ਜੇ ਕੋਈ ਚੰਗੀ ਸੇਵਾ ਕਰੂ, ਹੁਣ ਹੀ ਸਿਆਲ ਸਾਰਾ 12 ਕਿਲੋ ਝੋਟੀ ਦੁੱਧ ਕੱਢੂਗੀ।
ਬਿਲਕੁਲ ਗੱਲ ਸਹੀ ਤੁਹਾਡੀ।
ਤੇ ਕੱਦ ਵੇਖ ਝੋਟੀ ਦਾ ਵੀਰ ਕੀ ਆ।
ਦੇਖੋ ਜੀ, ਕੱਦ ਵੇਖੋ, ਸਿੰਗਲ ਹੱਡੀ ਦੀ ਝੋਟੀ ਆ, ਪੂਰੀ ਕੁੰਡੀ ਚੂਰ।
ਗਾਲ ਥਾਂ 'ਚ ਵੀਰ ਕੋਈ ਨਾੜ ਨਹੀਂ, ਕੋਈ ਦੋ ਚਾਰ ਧਾਰਾਂ ਆਉਂਦੀਆਂ, ਪਰ ਪਿਓਰ ਤਿੱਲੜ ਕਰਕੇ ਦਵਾਂਗੇ।
ਜਦੋਂ ਕੁਆਲਿਟੀ ਵੀ ਅਗਲੇ ਸੂਏ ਚੱਲ ਸਕਦਾ, ਇਲਾਜ ਕਰਾਵੇ ਤੇ।
ਜੇ ਕੋਈ ਸੇਵਾ ਕਰੇ, ਇਲਾਜ ਕਰਾਵੇ, ਚੱਲ ਸਕਦਾ ਤੇ ਕੋਈ ਨਾੜ ਨਹੀਂ, ਪਰ ਇਹ ਆ ਵੀ ਬਿਲਕੁਲ ਤਿੱਲੜ ਕਰਕੇ ਅਸੀਂ ਦਵਾਂਗੇ।
ਤੇ ਸਿੰਗੀ ਸੁੰਗੀ ਦੇਖੋ ਝੋਟੀ ਦੀ ਕੀ
ਚੰਗੀ ਕੁਆਲਿਟੀ
ਧਾਰਾਂ ਆਉਂਦੀਆਂ
ਕੁਆਲਿਟੀ ਲੱਗੀ ਆ।
ਵਾਲੀ, 9 ਕਿਲੋ ਦੁੱਧ,
ਤਿੰਨ ਚਾਰ।
ਠੀਕ ਹੈ ਜੀ।
ਪਰ ਥਣ ਥੁਣ ਚੰਗਾ ਲੱਗਾ ਝੋਟੀ ਨੂੰ, ਦੋ ਸੂਏ ਚੋਣ ਵਾਲੀ ਤਿੰਨ ਧਾਰ।
ਠੀਕ, ਧਿਆਨ ਧਿਆਨ ਡਰਦੀ ਹੈ ਥੋੜੀ ਜਿਹੀ, ਘਾਬਰਦੀ ਹੈ, ਕੋਈ ਨਹੀਂ।
ਇਹ ਸਾਰਾ ਹੀ ਸਿਆਲ ਵੀਰੇ ਠੋਕ ਕੇ ਝੋਟੀ ਚੋਲੇ ਨਾ ਆ ਗਏ, ਬਾਅਦ ਚੋਣੇ ਦੀ ਆ ਐਂਡ ਤੇ।
ਹਾਂਜੀ, ਠੀਕ ਹੈ। ਪਰਲਾ ਥਣ
ਗਾਲ ਲਗਾ ਲਾ।
ਲੱਤ ਪਰਾਂ ਕਰਾ।
ਥੋੜੀ ਕੈਮਰੇ ਕੋ ਵਿੱਚ ਹੀ ਡਰਦੀ ਆ, ਪਰ ਝੋਟੀ ਨੂੰ ਵੀ ਚਵਾ ਸਮਾ ਤੇ ਕੱਦ ਵੇਖ ਕਿੱਡਾ ਤਗੜਾ ਵੀ ਝੋਟੀ,
ਠੀਕ ਹੈ।
ਚੋਣ ਬੜੀ ਸੋਹਣੀ ਲੱਗੀ।
ਵੱਡੀ ਝੋਟੀ ਪੂਰੀ ਫੁੱਲ।
ਵੇਖੋ ਇਹ ਕਿੱਡੀ ਸਾਫ ਝੋਟੀ ਆ, ਵੱਡੀ ਕੱਦ ਲਈ ਜੇ ਉਹ ਵੀ ਥਣ ਹੁੰਦਾ ਤੇ ਇਹੋ ਜਿਹੀਆਂ ਝੋਟੀਆਂ ਘੱਟ ਹੀ ਦੇਖਣ ਨੂੰ ਮਿਲਦੀਆਂ।
ਸੂਈ ਨੂੰ ਸਿਰਫ ਮਹੀਨਾ ਡੇਢ ਮਹੀਨਾ, ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ।
ਹਾਂਜੀ,
ਮੁੱਲ ਕਰਨ ਨੂੰ ਵੀਰ ਜੋ ਮਰਜ਼ੀ, ਹਾਂ ਨਾ 57,000 ਦੀ ਹੋਊ।
57,000 ਦੀ।
57।
ਜੈਸ ਨੂੰ 57,000 ਦੀ ਝੋਟੀ।
ਜੈਸ ਨੋ ਹੀ।
ਤੇ ਸਾਰਾ ਹੀ ਸਿਆਲ ਠੋਕ ਕੇ ਚੋਲੇ ਝੋਟੀ ਰਾਜੀ ਹੈ 57 ਦੀ ਉਤਰਾ ਹੀ ਆ।
ਚਲੋ ਜੈਸ ਨੋ ਰੇਟ ਬਾਈ ਕਹਿੰਦੇ 57,000 ਆ ਤੇ ਵਧੀਆ ਕੁਆਲਿਟੀ ਦੀ ਝੋਟੀ ਆ, ਸਾਫ ਆ। ਆ ਵੀ ਮੀਣੀ ਝੋਟੀ ਵਧੀਆ ਆ, ਵੱਡੀ ਝੋਟੀ ਵੀ ਤੇ ਵੈੜ ਬਾਈ ਕਹਿੰਦੇ ਵਿਕੀ ਆ ਤੇ ਵਧੀਆ ਕੁਆਲਿਟੀ ਦੇ ਪਸ਼ੂ ਬਾਈ ਕੋਲ। ਲਾਈਕ ਕਮੈਂਟ ਸ਼ੇਅਰ ਮਾਰੋ ਵਧੀਆ ਵਧੀਆ ਤੇ ਕੱਲ ਦੀ ਵੀਡੀਓ ਫੇਰ ਮਿਲਾਂਗੇ। ਹਾਂਜੀ ਬਾਈ ਜੀ, ਦੱਸੋ ਐਡਰੈਸ।
ਬਾਕੀ ਵੀਰ ਜੀ ਫ਼ੋਨ ਨੰਬਰ ਹੈਗਾ ਆਪਣਾ 8427407053, ਨਾਮ Mana ਤੇ ਪਿੰਡ ਭੋਮਾ।
ਹਾਂਜੀ,
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦਾ।
ਧੰਨਵਾਦ ਕਰਦੇ ਆ ਤੇ ਵਧੀਆ ਬਾਈ ਕੋਲ ਪਸ਼ੂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ।